ਜੋ ਕਹਿਣਾ ਸੰਤ ਸੀਚੇਵਾਲ ਬਾਰੇ ਕਹੋ, ਲੇਕਿਨ ਐਟ the same time ਇਹਨਾਂ ਦੇ ਮਿਨਿਸਟਰਸ ਇੰਨੀ ਅਨਪਾਰਲੀਮੈਂਟ ਲੈਂਗੁਏਜ ਯੂਜ਼ ਕਰਦੇ ਆ ਕਿ ਡੁੱਬ ਕੇ ਮਰ ਜਾਓ ਤੁਸੀਂ, ਨੱਕ ਡੋਬ ਕੇ ਮਰ ਜਾਓ। ਮੈਨੂੰ ਲੱਗਦਾ ਕਿ ਇਹਨਾਂ ਨੂੰ ਹਰ ਚੀਜ਼ ਜਿਹੜੀ ਆ ਉਹ ਭੁੱਲ ਚੁੱਕੀ ਆ। ਅਸਲੀਅਤ ਇਹ ਆ ਕਿ ਇਹਨਾਂ ਦੇ ਬਜਟ ਦੇ ਵਿੱਚ ਕੁਝ ਨਹੀਂ ਹੈ ਔਰ ਦੂਜੀ ਗੱਲ, ਜ਼ੀਰੋ ਆਵਰ ਨੂੰ ਵੀ ਖਤਮ ਕਰਨਾ ਚਾਹੁੰਦੇ ਆ ਔਰ ਇਸੇ ਕਰਕੇ ਹਰ ਚੀਜ਼ ਤੇ ਰੌਲਾ ਪਾ ਕੇ ਬਹਿ ਜਾਂਦੇ ਆ। ਅਸੀਂ ਇਸੇ ਕਰਕੇ ਵਾਕਆਊਟ ਕੀਤਾ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਪਿੱਛੇ ਇੱਕ ਰਿਪੋਰਟਰ ਸੰਦੀਪ ਸਿੰਘ ਹੈ, ਉਹਨੇ ਇੱਕ ਇਨਵੈਸਟੀਗੇਸ਼ਨ ਕੀਤੀ ਆ। ਉਹਦੇ ਵਿੱਚ ਮੈਟਾ ਤੇ ਫੇਸਬੁੱਕ ਤੋਂ ਲਿਆ ਹੋਇਆ ਐਕਚੁਅਲ ਡਾਟਾ ਕਿ ਪੰਜਾਬ ਨੂੰ ਇਹ ਲੋਕ ਕਿੱਦਾਂ ਬਦਨਾਮ ਕਰ ਰਹੇ ਆ। ਉਹਦੇ ਵਿੱਚ ਸਿੱਖ ਲੀਡਰਸ, ਉਹਦੇ ਵਿੱਚ ਕਿਸਾਨ ਲੀਡਰਸ, ਉਹਦੇ ਵਿੱਚ ਪੱਤਰਕਾਰ ਔਰ ਉਹਦੇ ਵਿੱਚ ਜਿਹੜੇ ਸਾਡੇ ਖਾਸ ਕਰਕੇ ਇਹਨਾਂ ਨੂੰ ਕੁਐਸਚਨ ਕਰਨ ਵਾਲੇ, ਔਰ ਉਹਦੇ ਵਿੱਚ ਇਹਨਾਂ ਨੇ ਸ਼ੁਰੂ ਸ਼ੁਰੂ 'ਚ ਯੂਜ਼ ਕੀ ਕੀਤਾ ਪੁਲਿਸ ਨੂੰ ਗਲੋਰੀਫਾਈ ਕਰਨ ਲਈ। ਮੈਂ ਨਹੀਂ ਕਹਿੰਦਾ ਜਿਹੜਾ ਚੰਗਾ ਕੰਮ ਕੀਤਾ ਉਹਨੂੰ ਗਲੋਰੀਫਾਈ ਕਰ ਲਓ, ਲੇਕਿਨ ਪੁਲਿਸ ਨੂੰ ਗਲੋਰੀਫਾਈ ਕਰਨ ਲਈ ਇਹਦੇ ਵਿੱਚ ਇਹ ਮਿਸਯੂਜ਼ ਕੀਤਾ ਜਾ ਰਿਹਾ। ਔਰ ਇਹਦੀ ਬੈਕਗ੍ਰਾਉਂਡ ਪਤਾ ਕਿੱਥੋਂ ਆ? ਉਹਦੇ ਵਿੱਚ ਬਾਜਵਾ ਸਾਹਿਬ ਨੇ ਕੋਈ ਗਲਤ ਨਹੀਂ ਕਿਹਾ। ਉਹਦੇ ਵਿੱਚ ਸਿਰਫ ਗੱਲ ਸਿਰਫ ਇੰਨੀ ਆ ਕਿ ਉਹ ਕੋਈ ਟੈਕਨੋਲੋਜੀ ਦੇ ਮੁਤਾਬਕ ਕੋਈ ਇਹੋ ਜਿਹੀ ਇੰਸਟੀਟਿਊਸ਼ਨ ਨਹੀਂ ਹੈ। ਅਸੀਂ ਸਪਿਰਿਟ ਦੇ ਮਗਰ ਨਹੀਂ ਜਾਂਦੇ, ਸਪਿਰਿਟ ਦੇ ਨਾਲ ਉਹਨੇ ਕੰਮ ਕੀਤਾ, ਉਹਦੇ ਚ ਕੋਈ ਦੋ ਰਾਵਾਂ ਨਹੀਂ, ਚੰਗੇ ਇਨਸਾਨ ਹੈ, but at the same time Bajwa ਸਾਹਿਬ ਦੀ ਜਿਹੜੀ ਸਪਿਰਿਟ ਹੈ ਕਿ ਇਹ ਕੋਈ ਥਾਪਰ ਮਾਡਲ ਆ ਜਾਂ ਕੋਈ ਇਹੋ ਜਿਹੀ ਇੰਸਟੀਟਿਊਸ਼ਨ ਦਾ ਡਿਜ਼ਾਈਨ ਮਾਡਲ ਆ, ਪੈਕ ਦਾ ਡਿਜ਼ਾਈਨ ਮਾਡਲ ਆ, ਤਾਂ ਫੇਰ ਆਪਾਂ ਗੱਲ ਕਰੀਏ। ਇਹਨੂੰ ਅਨਨੈਸੈਸਰਲੀ ਘੁਮਾ ਕੇ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸਿੱਖਾਂ ਦੇ ਵਿਰੋਧੀ ਆ, ਕਾਂਗਰਸ ਪਾਰਟੀ ਜਿਹੜੀ ਆ ਉਹ ਸੰਤਾਂ ਦੇ ਵਿਰੋਧੀ ਆ, ਕਿ ਇਹ ਜਿਹੜੀਆਂ ਚੀਜ਼ਾਂ, ਇਹ ਜੇ ਕਿਤੇ ਸਪੀਕਰ ਸਾਹਿਬ ਕਹਿੰਦੇ ਆ ਕਿ ਮੈਂ ਬੜਾ ਫੇਅਰ ਹਾਂ, ਮੈਂ ਚਾਹੁੰਦਾ ਕਿ ਮੈਂ ਨਿਊਟਰਲ ਸਪੀਕਰ ਬਣਾਂ, ਕਿਉਂਕਿ ਸਪੀਕਰ ਕਦੀ ਪੋਲੀਟੀਕਲ ਸਟੇਟਮੈਂਟ ਨਹੀਂ ਦੇ ਸਕਦਾ ਅਕੋਰਡਿੰਗ ਟੂ ਲਾ, ਲੇਕਿਨ ਇਹ ਜੇ ਚਾਹੁੰਦੇ ਆ ਤੇ ਇਹ ਇਹਦੀ ਫੇਅਰ ਇਨਵੈਸਟੀਗੇਸ਼ਨ ਕਰਨ। ਔਰ ਸਾਨੂੰ, ਕਿਉਂਕਿ ਇਹ ਚਾਹੁੰਦੇ ਆ ਕਿ ਇਸ ਹਾਊਸ ਦੇ ਵਿੱਚ ਬਜਟ ਦੇ ਵਿੱਚ ਹੈ ਹੀ ਕੁਝ ਨਹੀਂ, ਬਜਟ ਬਿਲਕੁਲ ਇੱਕ ਖੋਖਲਾ। ਤੁਹਾਨੂੰ ਯਾਦ ਹੋਣਾ ਕਿ ਪਹਿਲੇ ਬਜਟ ਦੇ ਵਿੱਚ ਇਹਨਾਂ ਨੇ 16 ਮੈਡੀਕਲ ਕਾਲਜ ਅਨਾਉਂਸ ਕੀਤੇ ਸੀ ਤੇ ਦੂਸਰੇ ਦੇ ਵਿੱਚ ਇੱਕ ਮਾਲਵੇ ਦੇ ਵਿੱਚ ਇੱਕ ਨਹਿਰ ਅਨਾਉਂਸ ਕੀਤੀ ਸੀ। ਇਹ ਜਿਹੜੀ ਚੀਜ਼ ਪੰਚ ਲਾਈਨ ਦਿੰਦੇ ਆ, ਜਿਹੜੀ ਚੀਜ਼ ਵੀ ਦੇਖਦੇ ਆ, ਉਹਨੂੰ 6 ਮਹੀਨਿਆਂ ਬਾਅਦ ਉਡਾ ਦਿੰਦੇ ਆ। ਆ ਵੀ ਜਿਹੜਾ ਬਜਟ ਹੈ, ਇਹ ਮੈਨੂੰ ਲੱਗਦਾ 6 ਮਹੀਨਿਆਂ 'ਚ ਕਿਤੇ ਨਹੀਂ ਤੁਹਾਨੂੰ ਲੱਭਣਾ ਤੇ ਗਰਾਊਂਡ ਲੈਵਲ ਤੇ ਇਹਨਾਂ ਦੇ ਕੁਝ ਹੈ ਨਹੀਂ। ਮਹੀਨੇ ਇਹਨਾਂ ਦੇ 6 ਰਹਿ ਗਏ। ਹਰਪਾਲ ਸਿੰਘ ਚੀਮਾ ਨੇ ਯੂਜ਼ ਕੀਤੀ ਜਾਂ ਇਹਨਾਂ ਦੇ ਮੰਤਰੀ ਨੇ ਯੂਜ਼ ਕੀਤੀ, ਉਹਦੀ ਇਹਨਾਂ ਨੂੰ ਸਦਨ ਦੇ ਵਿੱਚ ਮਾਫੀ ਮੰਗਣੀ ਚਾਹੀਦੀ ਹੈ।
ਜੋ ਰੌਲਾ ਇਹਨਾਂ ਨੇ ਪਾਇਆ।
ਕੀ ਸੰਤ ਸੀਚੇਵਾਲ ਔਰ ਸ਼ਹੀਦ ਭਗਤ ਸਿੰਘ ਨੂੰ ਇਹ ਬਰਾਬਰ ਸਮਝਦੇ ਹੋ?
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਆ ਕਿ ਸੰਤ ਸੀਚੇਵਾਲ ਜੀ ਨੂੰ ਔਰ ਭਗਤ ਸਿੰਘ ਜੀ ਨੂੰ, ਸੁਖਦੇਵ ਜੀ ਨੂੰ ਔਰ ਰਾਜਗੁਰੂ ਜੀ ਨੂੰ ਇਹ ਬਰਾਬਰ ਸਮਝਦੇ ਆ।
ਪ੍ਰਗਟ ਸਿੰਘ ਜੀ, ਤੁਹਾਡੇ ਲਈ ਵੱਡਾ ਮੁੱਦਾ ਕਿਹੜਾ? ਭਗਤ ਸਿੰਘ ਵੱਡਾ ਮੁੱਦਾ ਹੈ, ਬਜਟ ਵੱਡਾ ਮੁੱਦਾ ਹੈ ਜਾਂ ਸੰਤ ਸੀਚੇਵਾਲ ਵੱਡਾ ਮੁੱਦਾ?
ਸਾਡੇ ਲਈ ਸਭ ਤੋਂ ਵੱਡਾ ਮੁੱਦਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸੁਖਦੇਵ ਔਰ ਰਾਜਗੁਰੂ, ਔਰ ਉਹਦੇ ਨਾਲ ਸਾਡੇ ਲਈ ਸਭ ਤੋਂ ਵੱਡਾ ਮੁੱਦਾ ਕਿ ਪੰਜਾਬ ਦੀ ਜਿਹੜੀ ਫਾਈਨੈਂਸ਼ੀਅਲ ਹਾਲਤ ਹੈ, ਪੰਜਾਬ ਦੀ ਫਿਸਕਲ ਹਾਲਤ ਆ, ਉਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ, ਡਿਬੇਟ ਹੋਣੀ ਚਾਹੀਦੀ ਆ। ਐਂਡ ਅਸੀਂ ਤਾਂ ਇਸ ਗੱਲ ਲਈ ਵੀ ਸਹਿਮਤ ਆ ਕਿ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ, ਕਿਉਂਕਿ 1000 ਰੁਪਈਆ ਇਹਨਾਂ ਨੇ ਪ੍ਰੋਮਿਸ ਕੀਤਾ ਸੀ, 36,000 ਕਰੋੜ ਰੁਪਈਆ ਦੇ ਨਹੀਂ ਸਕਦੇ। ਅਸੀਂ ਤਾਂ ਉਹਨੂੰ ਵੀ, ਬਾਜਵਾ ਸਾਹਿਬ ਨੇ ਕਿਹਾ, ਯਾਰ ਆਪਾਂ ਇਹਨੂੰ ਇਸ ਗੱਲ ਲਈ ਬਹੁਤ ਜ਼ਿਆਦਾ ਪ੍ਰੈਸ ਨਾ ਕਰੀਏ, ਪੰਜਾਬ ਨੂੰ ਆਉਣ ਵਾਲੇ ਸਮੇਂ 'ਚ ਇਹ ਕਿੱਧਰ ਨੂੰ ਲੈ ਕੇ ਜਾਣਗੇ। ਲੇਕਿਨ ਪੰਜਾਬ ਦਾ ਇਹਨਾਂ ਨੇ ਐਡਾ ਵੱਡਾ ਨੁਕਸਾਨ ਕਰ ਦਿੱਤਾ ਜਿਹਦੀ ਆਉਣ ਵਾਲੇ ਸਮੇਂ ਦੇ ਵਿੱਚ ਭਰਪਾਈ ਨਹੀਂ ਹੋਣੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।